ਵੀਰੋ ਸਤਿ ਸ਼੍ਰੀ ਅਕਾਲ। ਵੀਰੇ, ਅਸੀਂ ਇੱਕ ਆਏ ਹਾਂ ਰੈਸਕਿਊ ਵਾਸਤੇ ਤੇ ਕਿੱਥੇ ਹੈ ਜੀ? ਕਿੱਥੇ ਕਹਿ ਰਹੇ ਹੋ ਜੀ?
ਪਾਣੀ ਹੈਗਾ ਵਿੱਚ। ਇੱਧਰ ਵੜਿਆ ਹੋਇਆ ਵੀਰ ਜੀ, ਆ ਖੁੱਡ ਜੀ ਆ ਨਾ, ਇੱਥੇ ਵੜਿਆ ਹੋਇਆ ਅੰਦਰ।
ਕਿਹੜੀ ਖੁੱਡ 'ਚ ਕਹਿ ਰਹੇ ਹੋ ਜੀ?
ਆ ਇੱਧਰ ਆਓ ਵੀਰੇ, ਇੱਧਰ ਇੱਧਰ ਵੀ ਦਿਖੂਗਾ। ਆ ਜਿਹੜੀ ਖੁੱਡ ਹੈ ਨਾ, ਇਹਦੇ ਅੰਦਰ ਹੈ, ਆ ਦਿਖ ਰਹੀ ਹੈ ਜਿਹੜੀ।
ਅੱਛਾ ਜੀ, ਉਰੇ ਹੈ ਜੀ।
ਹਾਂਜੀ।
ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਵੀ ਇੱਕ ਐਨੀਮਲ ਮੈਂ ਫੜਿਆ ਛੋਟਾ ਜਿਹਾ ਆਪਾਂ ਨੇ, ਫੜ ਜਾ। ਵੀਰੋ ਸਤਿ ਸ਼੍ਰੀ ਅਕਾਲ। ਵੀਰੇ, ਇੱਕ ਰੈਸਕਿਊ ਵਾਸਤੇ ਆਏ ਆ ਜੀ। ਇੱਕ ਐਨੀਮਲ ਸਾਡਾ ਫੜਿਆ ਪਿਆ ਜੀ, ਇੱਕ ਇੱਕ ਅੰਦਰ ਹੈ ਇਹਦੇ, ਜਾ ਕੇ ਦੇਖਣੇ ਜਾਨਵਰ ਕਿਹੜਾ ਜੀ। ਵੀਰੇ, ਮੇਰੇ ਕੋਲ ਲਾਈਟ ਕੋ ਆਪਣੀ ਫੋਨ ਤੇ ਲਾਈਟ ਦੋ ਜੀ। ਇਹ ਡੰਡਾ ਦੇ ਨਾ। ਫਿਰ ਵੀ ਮੇਰਾ ਅਗਰ ਫਾਲਤੂ ਸਮਾਨ ਘਰ 'ਚ ਨਾ ਰੱਖੋ।
कितनी बार कह दिया जी। ਫੜ ਲਿਆ।
ਇਹ ਹੈ ਜੀ ਕੋਮਨ ਕਰੇਟ। ਬਹੁਤ ਜਿਹੜਾ ਡੱਬਾ ਕਰੋ ਜੀ ਜੀ ਪਕੜੋ ਜੀ, ਢੱਕਣ ਦਿਓ ਜੀ। ਜਾ ਕੇ ਆਪਾਂ ਜੰਗਲ ਜਾ ਕੇ ਰਿਲੀਜ਼ ਕਰ ਦਾਂਗੇ ਆਪਾਂ, ਠੀਕ ਹੈ ਜੀ। ਹਾਂਜੀ, ਕਿਹੜਾ ਏਰੀਆ ਜੀ?
ਵਿਕਾਸ ਨਗਰ।
ਵਿਕਾਸ ਨਗਰ ਚ ਆਏ ਆ ਜੀ। ਹੁਣ ਪਹਿਲਾਂ ਸਾਡਾ ਰੈਸਕਿਊ ਹੈਗਾ ਸੀ ਹਰੀ ਸਿੰਘ ਨਗਰ ਦੇ ਵਿੱਚ ਤੇ ਉੱਤੋਂ ਫੜਿਆ ਐਨੀਮਲ ਆਪਾਂ ਨੇ।
ਠੀਕ ਹੈ।
ਠੀਕ ਹੈ ਜੀ। ਹੁਣੇ ਜਾ ਕੇ ਆਪਾਂ ਔਨ the spot ਜਾ ਕੇ ਜੰਗਲ ਜਾ ਕੇ ਰਿਲੀਜ਼ ਕਰ ਦਾਂਗੇ ਆਪਾਂ। ਤੋਂ ਗਰਮੀ ਬਹੁਤ ਆ ਜੀ, ਹੁਣ ਸੱਪ ਵੀ ਇਹ ਇਹ ਚਿੜਚਿੜੇ ਹੋਏ ਪਏ ਨੇ ਜੀ, ਠੀਕ ਹੈ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਛੱਡਣ ਆਏ ਆ ਜੀ ਜਾਨਵਰ। ਆਹ ਸਾਡੇ ਕੋਲ ਦੋ ਜਾਨਵਰ ਨੇ ਜੀ, ਰਾਤੀ ਰੈਸਕਿਊ ਕੀਤੇ ਸੀ ਅਸੀਂ। ਇੱਕ ਹੈਗਾ ਜੀ ਇਹ ਵਾਲਾ ਕਾਮਨ ਵੁਲਫ ਸਨੇਕ, ਠੀਕ ਹੈ ਜੀ, ਜੋ ਕਿ ਸਾਡੇ ਆਮ ਘਰਾਂ 'ਚ ਹੁੰਦਾ ਜੀ ਇਹ, ਠੀਕ ਹੈ ਜੀ। ਬਰਸਾਤ ਦਾ ਮੌਸਮ ਚੱਲ ਪਿਆ ਜੀ ਹੁਣ। ਇਹ ਹੈਗਾ ਜੀ ਕਾਮਨ ਕਰੇਟ, ਠੀਕ ਹੈ ਜੀ। ਇਹ ਹੈਗਾ ਜੀ ਸਾਇਲੈਂਟ ਕਿਲਰ, ਠੀਕ ਹੈ ਜੀ। ਇਹ ਆਪਣਾ ਇਹ ਇਹ ਬਹੁਤ ਇਹਦੇ ਬਰੀਕ ਬਰੀਕ ਇਹਦੇ ਫੈਕਟਸ ਨੇ, ਠੀਕ ਹੈ ਜੀ। ਤੇ ਨਿਊਰੋਟੌਕਸਿਕ ਜ਼ਹਿਰ ਹੈ ਜੀ, ਇਹ 'ਚ ਸਾਡੇ ਆਮ ਘਰਾਂ 'ਚ ਨਿਕਲਦਾ ਹੁੰਦਾ ਜੀ ਇਹ। ਆ ਗਿਆ ਜੀ।
ਇਹ ਰਾਤ ਦਾ ਸ਼ਿਕਾਰੀ ਇਹ ਗਿਆ ਜੀ ਆਪਣੇ ਵਾਤਾਵਰਨ ਦੇ ਵਿੱਚ। ਅਸੀਂ ਕਰਤਾ ਜੀ ਜੰਗਲ ਜਾ ਕੇ ਰਿਲੀਜ਼ ਜੀ ਇਹਨੂੰ। ਇਹ ਸਾਡੇ ਕੋਲ ਆ ਗਿਆ ਦੂਆ। ਇਹ ਆ ਗਿਆ ਜੀ, ਆਇਆ ਜੀ। ਇਹ ਵੀ ਉਹਦੇ ਵਾਂਗੂ ਲੱਗਦਾ, ਪਰ ਥੋੜਾ ਜਿਹਾ ਸ਼ੇਡ ਇਹਦਾ ਬਰੋਂਜਾ ਕਲਰ ਹੁੰਦਾ ਜੀ ਇਹਦਾ। ਆ ਵੀ ਜਾ ਰਿਹਾ ਆਪਣੇ ਵਾਤਾਵਰਨ ਦੇ ਵਿੱਚ ਜੀ। ਉਹ ਉੱਧਰ ਗਿਆ, ਉੱਧਰ ਗਿਆ ਜੀ ਇਹ। ਠੀਕ ਹੈ ਜੀ, ਓਕੇ ਜੀ।